ਇਹ ਘਟਨਾ ਬੀਤੀ ਸ਼ਾਮ ਪਟਿਆਲਾ ਤੋਂ ਸਾਹਮਣੇ ਆਈ, ਜਿੱਥੇ ਇੱਕ ਪਰਿਵਾਰ ਵੱਲੋਂ ਆਪਣੀ ਦਸ ਸਾਲਾ ਧੀ ਦੇ ਜਨਮ ਦਿਨ ਮੌਕੇ ਪਟਿਆਲਾ ਦੇ ਕਾਨਾ ਬੇਕਰੀ ਤੋਂ ਕੇਕ ਮੰਗਵਾਇਆ ਸੀ ਅਤੇ ਪਰਿਵਾਰ ਅਨੁਸਾਰ ਕੇਕ ਖਾਣ ਤੋਂ ਬਾਅਦ ਉਹਨਾਂ ਦੀ ਬੇਟੀ ਦੀ ਮੌਤ ਹੋ ਜਾਂਦੀ ਹੈ। ਬਾਕੀ ਪਰਿਵਾਰ ਮੈਂਬਰ ਵੀ ਬਿਮਾਰ ਹੋ ਜਾਂਦੇ ਹਨ। ਇਸ ਸੰਬੰਧੀ ਪੁਲਿਸ ਵੱਲੋਂ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਉਕਤ ਬੇਕਰੀ ਮਾਲਕ ਦੇ ਖਿਲਾਫ ਧਾਰਾ ਦੋ ਸੌ ਤਿਹੱਤਰ ਅਤੇ ਤਿੰਨ ਸੌ ਚਾਰ ਏ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਅਤੇ ਦੇਖਦੇ ਹਾਂ ਕਿ ਹੁਣ ਬੱਚੀ ਦੇ ਜਨਮ ਦਿਨ ਮਨਾਉਣ ਦੇ ਕੁਝ ਪਲ ਤੋਂ ਪਹਿਲਾਂ ਦੀਆਂ ਤਸਵੀਰਾਂ।
ਮੇਰੀ ਦੋਹਤੀ ਦਾ ਜਨਮ ਦਿਨ ਸੀ। ਅਸੀਂ ਇੱਕ ਜ਼ੋਮੈਟੋ ਦੇ ਥਰੂ ਇੱਕ ਕੇਕ ਮੰਗਾਇਆ ਜੀ। ਰਾਤ ਨੂੰ ਸਵਾ ਸਵਾ ਕੁ ਸੱਤ ਵਜੇ ਕੇਕ ਕੱਟਿਆ। ਕੇਕ ਕੱਟਣ ਤੋਂ ਬਾਅਦ ਸਾਡੇ ਸਾਰੇ ਪਰਿਵਾਰ ਦੀ ਹਾਲਤ ਖਰਾਬ ਹੋ ਗਈ। ਜਿਹੜੀਆਂ ਦੋ ਛੋਟੀਆਂ ਬੱਚੀਆਂ ਸੀ ਨਾ, ਇੱਕ ਦੀ ਮੌਤ ਹੋ ਗਈ ਜਿਹਦਾ ਨਾਮ ਮਾਨਵੀ ਸੀ, ਇੱਕ ਛੋਟੀ ਸੀ ਉਹਦਾ ਨਾਮ ਪ੍ਰੇਮਨ। ਦੋਨੋਂ ਸੀਰੀਅਸ ਹੋ ਗਈਆਂ, ਉਲਟੀਆਂ ਲੱਗ ਗਈਆਂ ਇਹਨਾਂ ਨੂੰ। ਸਾਡੇ ਨਾਲ ਵੀ ਇਹੋ ਜਿਹਾ ਹੋ ਰਿਹਾ ਸੀ ਵੀ ਜਿਸ ਤਰ੍ਹਾਂ ਪਤਾ ਨਹੀਂ ਕੀ ਖਾ ਹੋ ਗਿਆ ਵੀ ਜਿਹੜੇ ਨਾਲ ਸਾਨੂੰ ਇੱਦਾਂ ਚੱਕਰ ਆ ਰਹੇ, ਝੂਟੇ ਆ ਰਹੇ, ਨੀਂਦ ਦਾ ਜ਼ੋਰ ਪੈ ਰਿਹਾ।
ਜਿਹੜਾ ਤੁਸੀਂ ਕੇਕ ਖਾਧਾ, ਕਿੰਨੇ ਪਰਿਵਾਰ ਦੇ ਜੀਆਂ ਨੇ ਖਾਧਾ ਜੀ?
ਇਹ ਅਸੀਂ ਪੰਜ ਮੈਂਬਰਾਂ ਨੇ ਖਾਧਾ ਜੀ।
ਤੇ ਪ- ਕਿੰਨੇ ਕਿੰਨੇ ਦੀ ਤਬੀਅਤ ਖਰਾਬ ਹੋਈ ਸੀ ਉਸ ਰਾਤ?
ਇਹ ਦੋਨ ਸਾ- ਤਬੀਅਤ ਸਾਰਿਆਂ ਮੈਂਬਰਾਂ ਦੀ ਖਰਾਬ ਹੋਈ।
ਹੂੰ।
ਕੁਛ ਅਸੀਂ ਬੜੇ ਹੋਣ ਕਰਕੇ ਜਾਂ ਸਹਿਣ ਸਹਿਣ ਕਰ ਲਿਆ ਅਤੇ ਜਿਹੜੇ ਛੋਟੇ ਬੱਚੇ ਸੀ ਦੋਨੋਂ, ਇੱਕ ਦਸ ਸਾਲ ਦੀ ਬੱਚੀ ਸੀ ਜਿਹਦਾ ਜਨਮ ਦਿਨ ਸੀ ਉਹ ਅਤੇ ਉਸ ਤੋਂ ਛੋਟੀ, ਦੋਨਾਂ ਦੀ ਹਾਲਤ ਉਲਟੀਆਂ ਨਾਲ ਬਹੁਤ ਖਰਾਬ ਹੋ ਚੁੱਕੀ ਸੀ।
ਹੂੰ। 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 ਤੇ ਉਸ ਰਾਤ ਨੂੰ ਤੁਸੀਂ ਹਸਪੀਟਲ ਲੈ ਕੇ ਗਏ ਫਿਰ ਬੱਚਿਆਂ ਨੂੰ?
ਅਤੇ ਜੇ ਉਸੇ ਹਾਂਜੀ, ਉਸੇ ਹ- ਹਸਪਤਾਲ ਲੈ ਕੇ ਗਏ। ਇੱਕ ਬੱਚੀ ਦੀ ਮੌਤ ਹੋ ਗਈ ਰਾਤ ਨੂੰ।
ਹੂੰ।
ਇੱਕ ਬੱਚੀ ਨੂੰ ਅਸੀਂ ਉਸਦਾ ਕੇਕ ਨਿਕਲ ਗਿਆ ਉਲਟੀਆਂ ਨਾਲ, ਉਸ ਨੂੰ ਬਚਾ ਲਿਆ ਸੀ।
ਹੂੰ।
ਇਹ ਕੇਕ ਜਿਹੜਾ ਮੰਗਾਇਆ ਸੀ, ਆਨਲਾਈਨ ਮੰਗਾਇਆ ਸੀ?
ਔਨਲਾਈਨ ਮੰਗਵਾਇਆ ਸੀ ਜੀ।
ਕਿਸ ਨਾਮ ਦੁਕਾਨ ਤੋਂ ਮੰਗਾਇਆ ਸੀ ਇਹ?
ਇਹ ਕੇਕ ਕਾਨਾ ਵਾ ਬੇਕਰੀ।
ਉਹਦਾ ਐਡਰੈਸ ਪਤਾ ਲੱਗਿਆ ਕੁਛ ਤੁਹਾਨੂੰ?
ਐਡਰੈਸ ਹਾਂਜੀ ਦੋ ਸੌ ਉਣੰਜਾ ਕੋਈ ਪੀਲੀ ਵਾਲੀ ਗਲੀ ਆ, ਪਰ ਹਾਲੇ ਉਹ ਪੁਲਿਸ ਜਾਂਚ ਕਰ ਰਹੀ ਹੈ, ਲੱਭ ਰਹੀ ਹੈ, ਲੱਭੀ ਨਹੀਂ।
ਤੁਸੀਂ ਪੁਲਿਸ ਨੂੰ ਕਦੋਂ ਇਤਲਾਹ ਦਿੱਤੀ ਇਸ ਗੱਲ ਬਾਰੇ?
ਅਸੀਂ ਇਤਲਾਹ ਤਾਂ ਉਸੇ ਦਿਨ ਦਿੱਤੀ ਸੀਗੀ ਜੀ।
ਹੂੰ।
ਉਸ ਦਿਨ ਇਹ ਸੀ ਵੀ ਉਹਨਾਂ ਨੇ ਪੋਸਟਮਾਰਟਮ ਕਰਾਇਆ ਸਾਡਾ, ਪੋਸਟਮਾਰਟਮ ਬੱਚੇ ਦਾ ਕਰਾ ਕੇ ਸਾਨੂੰ ਦਿੱਤੀ ਲਾਸ਼ ਅਤੇ ਅਸੀਂ ਸੰਸਕਾਰ ਕੀਤਾ।
ਕੋਈ ਐਫ ਆਈ ਆਰ ਦਰਜ ਕੀਤੀ ਹੈ ਪੁਲਿਸ ਵੱਲੋਂ?
ਐਫ ਆਈ ਆਰ ਹਾਂਜੀ ਦਰਜ ਕੀਤੀ ਹੈ।
ਕੋਈ ਸਿਹਤ ਵਿਭਾਗ ਨਾਲ ਵੀ ਗੱਲਬਾਤ ਕੀਤੀ ਹੈ?
ਸਿਹਤ ਵਿਭਾਗ ਨਾਲ ਗੱਲ ਕੀਤੀ ਪਰ ਸਾਨੂੰ ਕੁਛ ਨਹੀਂ ਮਿਲਿਆ। ਸਿਹਤ ਵਿਭਾਗ ਨੇ ਕੁਛ ਨਹੀਂ ਦਿੱਤਾ ਸਾਨੂੰ। ਸਿਹਤ ਵਿਭਾਗ ਤਾਂ ਬਸ ਕਹਿਣ ਦਾ ਆਇਆ ਜੀ ਡਿਪਾਰਟਮੈਂਟ, ਸਿਹਤ ਵਿਭਾਗ ਹੈ ਨਹੀਂ।
ਕੀ ਹੁਣ ਅਗਲੀ ਕੀ ਕਾਰਵਾਈ, ਕੀ ਮੰਗ ਕਰਦੇ ਹੋ?
ਉਹਨਾਂ ਨਾਲ ਅਸੀਂ ਤਾਂ ਸਰ ਇਹੀ ਮੰਗ ਕਰਦੇ ਹਾਂ ਵੀ ਜੇ ਕੋਈ ਸਾਡੇ ਬੱਚੇ ਨਾਲ ਇਹੋ ਜਿਹਾ ਹਾਦਸਾ ਹੋਇਆ, ਉਹਨੂੰ ਕੋਈ ਕੋਈ ਇਹੋ ਜਿਹੀ ਚੀਜ਼ ਨਾਲ ਮੌਤ ਹੋ ਗਈ, ਵੀ ਉਹਨਾਂ 'ਤੇ ਕਾਰਵਾਈ ਕੀਤੀ ਜਾਣੀ ਹੋਣੀ ਚਾਹੀਦੀ ਹੈ, ਸਖਤ ਤੋਂ ਸਖਤ ਕਾਰਵਾਈ ਹੋਵੇ, ਅੱਗੇ ਤੋਂ ਜਿਹੜੇ ਬੱਚੇ ਆ ਉਹਨਾਂ ਦਾ ਬਚਾਅ ਕੀਤਾ ਜਾ ਸਕੇ।
ਜਿਹੜਾ ਕੇਕ ਸੀ, ਜਾਂਚ ਲਈ ਲੈ ਕੇ ਗਈ ਹੈ ਪੁਲਿਸ?
ਜਾਂਚ ਹਾਂਜੀ ਲੈ ਕੇ ਜਾ ਪੁਲਿਸ। ਕੇ ਕੇਕ ਵੀ ਲੈ ਗਈ ਆ ਜੀ, ਉਹ ਉਹਨਾਂ ਨੇ ਖਰੜ ਲੈ ਕੇ ਜਾਣਾ।
ਕਿੱਥੇ ਲੈ ਕੇ ਗਈ ਹੈ ਉਹ? ਸਿਹਤ ਵਿਭਾਗ ਵੱਲੋਂ ਕੋਈ ਹੁਣ ਤੱਕ ਕਾਰਵਾਈ ਕੀਤੀ ਗਈ ਹੈ?
ਸਿਹਤ ਵਿਭਾਗ ਤਾਂ ਸੁੱਤਾ ਪਿਆ ਜੀ, ਉਹ ਪਤਾ ਨਹੀਂ ਕਦੋਂ ਉੱਠ ਕੇ ਆਉਣਾ ਉਹਨੇ।
ਤੁਸੀਂ ਸੰਪਰਕ ਸਾਧੇ ਕੋਈ ਉਹਨਾਂ ਨੂੰ?
ਅਸੀਂ ਉਹਨਾਂ ਨੂੰ, ਸਾਨੂੰ ਆਸ ਹੀ ਨਹੀਂ ਉਹਨਾਂ 'ਤੇ ਜੀ। ਉਹ ਤਾਂ ਬਸ ਸਿਰਫ ਦਿ- ਤਿਉਹਾਰਾਂ 'ਤੇ ਆ, ਉਹ ਤਿਉਹਾਰਾਂ ਵਾਸਤੇ ਆ ਉਹ ਸਿਰਫ ਸਿਹਤ ਵਿਭਾਗ, ਉੱਦਾਂ ਹੈ ਨਹੀਂ ਤੇ ਸਿਹਤ ਵਿਭਾਗ।
ਕੇਕ ਪਹਿਲੀ ਵਾਰੀ ਮੰਗਾਇਆ ਸੀ ਤੁਸੀਂ ਕਿ ਅੱਗੇ ਵੀ ਮੰਗਾਉਂਦੇ ਰਹੇ ਹੋ ਕਦੀ?
ਪਹਿ ਪਹਿਲੀ ਵਾਰੀ ਇਸ ਤੋਂ ਮੰਗਾਇਆ ਜੀ ਇਹਨਾਂ ਤੋਂ।
ਕੀ ਲੱਗਦਾ ਕਿ ਅ, ਘਟਨਾ ਚੌਵੀ ਤਰੀਕ ਦੀ ਹੋਈ ਵੀ ਹੈ ਔਰ ਹਜੇ ਤੱਕ ਨਾ ਸਿਹਤ ਵਿਭਾਗ ਵੱਲੋਂ ਪ੍ਰੋਪਰ ਕਾਰਵਾਈ ਕੀਤੀ ਹੈ ਨਾ ਪੁਲਿਸ ਵੱਲੋਂ, ਕੀ ਮੰਗ ਕਰਦੇ ਹੋ?
ਨਹੀਂ, ਚਲੋ ਪੁਲਿਸ ਨੇ ਐਫ ਆਈ ਆਰ ਕਰਤੀ ਆ, ਬੰਦਿਆਂ ਨੂੰ ਲੱਭ ਰਹੀ ਆ ਤੇ ਪਰ ਸਿਹਤ ਵਿਭਾਗ ਤਾਂ ਬਸ ਕੁਛ ਨਹੀਂ ਜੀ, ਉਹ ਤਾਂ ਸਿਰਫ ਬੈਠਾ ਤਮਾਸ਼ਾ ਦੇਖ ਰਿਹਾ ਇਹ ਕੀ ਹੁੰਦਾ ਇਹਨਾਂ ਦਾ।
ਹੂੰ।
ਅਸੀਂ
ਪੁਲਿਸ ਵੱਲੋਂ ਕੋਈ ਤੁਹਾਨੂੰ ਅ, ਆਸ਼ਵਾਸਨ ਦਿੱਤਾ ਗਿਆ, ਭਰੋਸਾ ਦਿੱਤਾ ਗਿਆ?
ਹਾਂਜੀ, ਉਹਨਾਂ ਨੇ ਦ- ਉਹਨਾਂ ਨੇ ਦੱਸਿਆ ਜੀ ਵੀ ਚਲੋ ਅਸੀਂ ਬਾਈ ਨੇਮ ਵੀ ਕਰਦੇ ਹਾਂ, ਸਿਰਫ ਫਿਲਹਾਲ ਸ਼ਾਪ ਦੇ ਨਾਂ 'ਤੇ ਕੀਤੀ ਆ, ਫਿਰ ਬਾਈ ਨੇਮ ਵੀ ਕਰਾਂਗੇ ਤੇ ਜੋ ਕਾਰਵਾਈ ਬਣਦੀ ਤੁਹਾਡੀ ਕਰਾਂਗੇ ਜੀ।
ਹੂੰ। ਹੂੰ। ਤੁਸੀਂ ਖੁਦ ਜਾ ਕੇ ਬੇਕਰੀ ਗਏ ਹੋ ਕਦੀ? ਮਿ- ਮਿਲੀ ਹੈ ਤੁਹਾਨੂੰ?
ਮੈਂ ਨਹੀਂ, ਮੈਂ ਬੇਕਰੀ ਨਹੀਂ ਦੇਖੀ ਜੀ, ਨਾ ਮੈਂ ਗਿਆ ਕਦੀ।